ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਭਾਗਾਂ ਦਾ ਲਿਖਿਆ ਕਦੇ ਨਹੀਂ ਮਿਟਦਾ, ਪੰਡਿਤ ਤੇ ਯਮਦੂਤ ਦੀ ਕਹਾਣੀ। ਇਹ ਕਹਾਣੀ ਸਾਡੇ ਨਾਲ ਲੈ ਕੇ ਜਾਂਦੀ ਹੈ ਰਾਮਪੁਰ ਨਾਮ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ, ਜੋ ਹਿਮਾਲਿਆ ਦੀਆਂ ਤਲਟੀਆਂ ਵਿੱਚ ਸੁੰਦਰ ਹਰਿਆਲੀ ਅਤੇ ਇੱਕ ਨਦੀ ਦੇ ਕੰਢੇ ਵਸਿਆ ਹੋਇਆ ਹੈ। ਇੱਥੇ ਦੇ ਲੋਕ ਸਾਦਗੀ ਨਾਲ ਭਰਪੂਰ ਜੀਵਨ ਜਿਉਂਦੇ ਹਨ, ਖੇਤੀਬਾੜੀ ਅਤੇ ਪਰੰਪਰਾਗਤ ਕੰਮਾਂ ਤੇ ਨਿਰਭਰ। ਪਿੰਡ ਦੇ ਮੱਧ ਵਿੱਚ ਇੱਕ ਪੁਰਾਣਾ ਮੰਦਿਰ ਹੈ, ਜਿਸ ਦੇ ਨੇੜੇ ਰਹਿੰਦੇ ਹਨ ਪੰਡਿਤ ਰਾਮ ਲਾਲ। ਇਹਨਾਂ ਦੀ ਇੱਕ ਖਾਸ ਪਛਾਣ ਸੀ ਸ਼ਾਸਤਰਾਂ, ਜੋਤਿਸ਼ ਅਤੇ ਧਾਰਮਿਕ ਰੀਤੀ-ਰਿਵਾਜਾਂ ਦਾ ਡੂੰਘਾ ਗਿਆਨ। ਦੂਰ-ਦੂਰ ਤੋਂ ਲੋਕ ਉਹਨਾਂ ਕੋਲ ਆਉਂਦੇ ਸਨ, ਕੋਈ ਵਿਆਹ ਦੀ ਤਰੀਕ ਤੈਅ ਕਰਨ ਲਈ, ਕੋਈ ਬੱਚੇ ਦਾ ਨਾਮ ਰੱਖਣ ਲਈ ਤੇ ਕੋਈ ਆਪਣੀਆਂ ਸਮੱਸਿਆਵਾਂ ਦਾ ਹੱਲ ਲੱਭਣ। ਪੰਡਿਤ ਜੀ ਨੂੰ ਇਹ ਪੂਰਾ ਵਿਸ਼ਵਾਸ ਸੀ ਕਿ ਉਹਨਾਂ ਦੇ ਗਿਆਨ ਅਤੇ ਤਪੱਸਿਆ ਨਾਲ ਉਹ ਭਾਗਾਂ ਨੂੰ ਵੀ ਬਦਲ ਸਕਦੇ ਹਨ। ਉਹ ਅਕਸਰ ਆਪਣੇ ਚੇਲਿਆਂ ਨੂੰ ਕਹਿੰਦੇ, ਜੇ ਇਨਸਾਨ ਕੋਲ ਸਹੀ ਇਲਮ ਹੋਵੇ ਤਾਂ ਉਹ ਆਪਣਾ ਭਵਿੱਖ ਖੁਦ ਲਿਖ ਸਕਦਾ ਹੈ। ਉਹਨਾਂ ਦੀ ਪਤਨੀ ਅਤੇ ਦੋ ਬੱਚੇ ਵੀ ਸਨ, ਪਰ ਉਹ ਪਿੰਡ ਵਿੱਚ ਉਹਨਾਂ ਦੀ ਸ਼ੌਹਰਤ ਦੇ ਸਾਹਮਣੇ ਗੌਣ ਸਨ। ਇੱਕ ਦਿਨ ਇੱਕ ਅਮੀਰ ਵਪਾਰੀ ਆਪਣੇ ਕਾਰੋਬਾਰ ਦੀ ਸਫਲਤਾ ਬਾਰੇ ਪੁੱਛਣ ਆਇਆ। ਪੰਡਿਤ ਜੀ ਨੇ ਉਸ ਦੀ ਕੁੰਡਲੀ ਦੇਖੀ ਤੇ ਦੱਸਿਆ ਕਿ ਮੁਸੀਬਤਾਂ ਆਉਣਗੀਆਂ, ਪਰ ਅੰਤ ਵਿੱਚ ਸਫਲਤਾ ਮਿਲੇਗੀ। ਵਪਾਰੀ ਖੁਸ਼ ਹੋ ਕੇ ਗਿਆ ਤੇ ਇਸ ਨਾਲ ਪੰਡਿਤ ਜੀ ਦਾ ਹੌਸਲਾ ਹੋਰ ਵੱਧ ਗਿਆ। ਪਰ ਇਹ ਸਭ ਤੋਂ ਵੱਡੀ ਪ੍ਰੀਖਿਆ ਅਜੇ ਬਾਕੀ ਸੀ। ਇੱਕ ਦਿਨ ਪਿੰਡ ਵਿੱਚ ਇੱਕ ਮਾਂ, ਕਮਲਾ, ਆਪਣੇ ਬਿਮਾਰ ਪੁੱਤਰ ਮੋਹਨ ਨੂੰ ਲੈ ਕੇ ਪੰਡਿਤ ਰਾਮ ਲਾਲ ਕੋਲ ਆਈ। ਮੋਹਨ ਇੱਕ ਸਿਆਣਾ ਤੇ ਖੁਸ਼ਮਿਜ਼ਾਜ ਬੱਚਾ ਸੀ, ਜਿਸ ਦੀ ਮੁਸਕਰਾਹਟ ਨਾਲ ਪਿੰਡ ਦਾ ਮਾਹੌਲ ਖਿੜ ਜਾਂਦਾ ਸੀ। ਪਰ ਪਿਛਲੇ ਕੁਝ ਦਿਨਾਂ ਤੋਂ ਉਸ ਦੀ ਤਬੀਅਤ ਖਰਾਬ ਸੀ। ਡਾਕਟਰਾਂ ਨੇ ਹੱਥ ਖੜੇ ਕਰ ਦਿੱਤੇ ਸਨ। ਕਮਲਾ, ਜੋ ਇੱਕ ਵਿਧਵਾ ਸੀ, ਨੇ ਰੋਂਦੇ ਹੋਏ ਪੰਡਿਤ ਜੀ ਦੇ ਪੈਰ ਫੜ ਲਏ। ਮੇਰੇ ਪੁੱਤਰ ਨੂੰ ਬਚਾ ਲਵੋ, ਤੁਸੀਂ ਤਾਂ ਸਭ ਕੁਝ ਕਰ ਸਕਦੇ ਹੋ। ਪੰਡਿਤ ਜੀ ਨੇ ਮੋਹਨ ਦੀ ਕੁੰਡਲੀ ਦੇਖੀ ਤੇ ਉਹਨਾਂ ਦੇ ਚਿਹਰੇ ਤੇ ਚਿੰਤਾ ਛਾ ਗਈ। ਉਹਨਾਂ ਨੇ ਪਾਇਆ ਕਿ ਮੋਹਨ ਦੀ ਮੌਤ ਸਿਰਫ ਤਿੰਨ ਦਿਨ ਦੂਰ ਸੀ। ਪਰ ਉਹਨਾਂ ਨੇ ਕਮਲਾ ਨੂੰ ਸੱਚ ਨਾ ਦੱਸਿਆ। ਉਹਨਾਂ ਨੇ ਸਿਰਫ ਕਿਹਾ, ਚਿੰਤਾ ਨਾ ਕਰੋ, ਮੈਂ ਸਭ ਕੁਝ ਠੀਕ ਕਰ ਦਿਆਂਗਾ। ਅੰਦਰੋਂ ਪੰਡਿਤ ਜੀ ਨੇ ਠਾਣ ਲਈ ਕਿ ਉਹ ਇਸ ਵਾਰ ਭਾਗਾਂ ਨੂੰ ਚੁਕਾ ਦੇਣਗੇ। ਉਹਨਾਂ ਨੂੰ ਇੱਕ ਪੁਰਾਣੀ ਕਹਾਣੀ ਯਾਦ ਆਈ, ਜਿੱਥੇ ਇੱਕ ਰਿਸ਼ੀ ਨੇ ਆਪਣੀ ਸ਼ਕਤੀ ਨਾਲ ਮੌਤ ਨੂੰ ਹਰਾਇਆ ਸੀ। ਉਹਨਾਂ ਨੇ ਸੋਚਿਆ, ਜੇ ਉਹ ਕਰ ਸਕਦਾ ਸੀ ਤਾਂ ਮੈਂ ਕਿਉਂ ਨਹੀਂ? ਉਹਨਾਂ ਨੇ ਕਮਲਾ ਨੂੰ ਮੋਹਨ ਨੂੰ ਆਪਣੇ ਘਰ ਲਿਆਉਣ ਲਈ ਕਿਹਾ ਤੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਪਿੰਡ ਵਿੱਚ ਖਬਰ ਫੈਲ ਗਈ ਕਿ ਪੰਡਿਤ ਜੀ ਇੱਕ ਵੱਡਾ ਚਮਤਕਾਰ ਕਰਨ ਜਾ ਰਹੇ ਹਨ। ਲੋਕਾਂ ਦੀਆਂ ਨਜ਼ਰਾਂ ਉਹਨਾਂ ਤੇ ਟਿਕ ਗਈਆਂ। ਪਰ ਇਸੇ ਵੇਲੇ ਇੱਕ ਨੌਜਵਾਨ, ਰਮੇਸ਼, ਨੇ ਇਸ ਸਭ ਨੂੰ ਅੰਧਵਿਸ਼ਵਾਸ ਕਿਹਾ। ਰਮੇਸ਼ ਸ਼ਹਿਰ ਵਿੱਚ ਪੜ੍ਹਿਆ ਸੀ ਤੇ ਵਿਗਿਆਨ ਤੇ ਭਰੋਸਾ ਰੱਖਦਾ ਸੀ।
ਉਸਨੇ ਕਮਲਾ ਨੂੰ ਸਮਝਾਇਆ, ਮੋਹਨ ਨੂੰ ਹਸਪਤਾਲ ਲੈ ਜਾਓ, ਪੂਜਾ ਪਾਠ ਨਾਲ ਕੁਝ ਨਹੀਂ ਹੋਵੇਗਾ। ਪਰ ਕਮਲਾ ਨੇ ਉਸ ਦੀ ਗੱਲ ਨਾ ਮੰਨੀ। ਪੰਡਿਤ ਰਾਮ ਲਾਲ ਨੇ ਅਗਲੇ ਤਿੰਨ ਦਿਨਾਂ ਲਈ ਪੂਰਾ ਜ਼ੋਰ ਲਗਾ ਦਿੱਤਾ। ਉਹਨਾਂ ਨੇ ਮੰਦਿਰ ਦੇ ਚੌਤਰੇ ਤੇ ਇੱਕ ਵੱਡਾ ਹਵਨ ਰਚਾਇਆ। ਦੇਵੀ ਦੇਵਤਿਆਂ ਦੀਆਂ ਮੂਰਤੀਆਂ ਸਾਹਮਣੇ ਰੱਖੀਆਂ, ਮੰਤਰਾਂ ਦਾ ਜਾਪ ਸ਼ੁਰੂ ਕੀਤਾ। ਉਹਨਾਂ ਨੇ ਆਪਣੇ ਪੁਰਾਣੇ ਗ੍ਰੰਥ ਖੋਲ੍ਹੇ ਤੇ ਉਹ ਵਿਧੀਆਂ ਲੱਭੀਆਂ ਜੋ ਮੌਤ ਨੂੰ ਰੋਕ ਸਕਦੀਆਂ ਸਨ। ਪਹਿਲੇ ਦਿਨ ਉਹਨਾਂ ਨੇ ਸੂਰਜ ਦੇਵਤਾ ਦੀ ਪੂਜਾ ਕੀਤੀ, ਜਿਸ ਨੂੰ ਜੀਵਨ ਦਾ ਦਾਤਾ ਮੰਨਿਆ ਜਾਂਦਾ ਹੈ। ਦੂਜੇ ਦਿਨ ਉਹਨਾਂ ਨੇ ਸ਼ਿਵ ਜੀ ਦੀ ਆਰਾਧਨਾ ਕੀਤੀ, ਜੋ ਸੰਸਾਰ ਦੇ ਸੰਘਾਰਕ ਹਨ। ਉਹਨਾਂ ਨੇ ਆਪਣਾ ਖਾਣਾ ਪੀਣਾ ਛੱਡ ਦਿੱਤਾ, ਸਿਰਫ ਪਾਣੀ ਤੇ ਗੁਜ਼ਾਰਾ ਕੀਤਾ। ਪਿੰਡ ਦੇ ਲੋਕ ਵੀ ਇਕੱਠੇ ਹੋਏ, ਸਾਰੇ ਮੋਹਨ ਦੀ ਸਿਹਤ ਲਈ ਪ੍ਰਾਰਥਨਾ ਕਰ ਰਹੇ ਸਨ। ਰਮੇਸ਼ ਨੇ ਇਹ ਸਭ ਦੇਖਿਆ ਤੇ ਪੰਡਿਤ ਜੀ ਨਾਲ ਬਹਿਸ ਕੀਤੀ, ਇਹ ਸਭ ਵਿਅਰਥ ਹੈ, ਮੋਹਨ ਨੂੰ ਡਾਕਟਰੀ ਇਲਾਜ ਦੀ ਲੋੜ ਹੈ। ਪਰ ਪੰਡਿਤ ਜੀ ਨੇ ਜਵਾਬ ਦਿੱਤਾ, ਰਮੇਸ਼, ਤੂੰ ਅਜੇ ਬ੍ਰਹਿਮੰਡ ਦੀਆਂ ਸ਼ਕਤੀਆਂ ਨੂੰ ਨਹੀਂ ਸਮਝਦਾ। ਮੇਰੇ ਗਿਆਨ ਨਾਲ ਮੈਂ ਮੌਤ ਨੂੰ ਹਰਾ ਸਕਦਾ ਹਾਂ। ਰਮੇਸ਼ ਚੁੱਪ ਹੋ ਗਿਆ, ਪਰ ਉਸਦੇ ਮਨ ਵਿੱਚ ਸ਼ੱਕ ਸੀ। ਤੀਜੇ ਦਿਨ ਦੀ ਸਵੇਰ ਇੱਕ ਅਜੀਬ ਸ਼ਾਂਤੀ ਛਾ ਗਈ। ਮੋਹਨ ਨੇ ਅੱਖਾਂ ਖੋਲ੍ਹੀਆਂ, ਥੋੜਾ ਜਿਹਾ ਹੱਸਿਆ। ਕਮਲਾ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਪੰਡਿਤ ਜੀ ਨੇ ਸੋਚਿਆ ਕਿ ਉਹਨਾਂ ਦੀ ਜਿੱਤ ਹੋ ਗਈ। ਪਿੰਡ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਸਾਰੇ ਕਹਿਣ ਲੱਗੇ, ਪੰਡਿਤ ਜੀ ਨੇ ਚਮਤਕਾਰ ਕਰ ਦਿਖਾਇਆ। ਪਰ ਇਹ ਖੁਸ਼ੀ ਜ਼ਿਆਦਾ ਦੇਰ ਨਾ ਟਿਕੀ। ਦੁਪਹਿਰ ਨੂੰ ਮੋਹਨ ਦੀ ਸਾਹ ਰੁਕ ਗਈ। ਉਹ ਚੁੱਪਚਾਪ ਸਦਾ ਲਈ ਸੌ ਗਿਆ। ਕਮਲਾ ਦਾ ਰੋ ਰੋ ਕੇ ਬੁਰਾ ਹਾਲ ਸੀ। ਪੰਡਿਤ ਜੀ ਸੰਨ ਰਹਿ ਗਏ। ਮੋਹਨ ਦੀ ਮੌਤ ਨੇ ਪਿੰਡ ਵਿੱਚ ਸੋਗ ਦਾ ਮਾਹੌਲ ਬਣਾ ਦਿੱਤਾ। ਕਮਲਾ ਰੋਂਦੀ ਹੋਈ ਪੰਡਿਤ ਜੀ ਦੇ ਪੈਰਾਂ ਵਿੱਚ ਡਿੱਗ ਪਈ, ਤੁਸੀਂ ਕਿਹਾ ਸੀ ਮੇਰਾ ਪੁੱਤਰ ਠੀਕ ਹੋ ਜਾਵੇਗਾ। ਪੰਡਿਤ ਜੀ ਦੇ ਮੂੰਹੋਂ ਬੋਲ ਨਾ ਨਿਕਲੇ। ਉਹਨਾਂ ਦੇ ਮਨ ਵਿੱਚ ਆਪਣੇ ਆਪ ਨਾਲ ਗੁੱਸਾ ਸੀ। ਉਹਨਾਂ ਨੇ ਤਾਂ ਸਭ ਕੁਝ ਕੀਤਾ ਸੀ, ਪੂਜਾਵਾਂ, ਮੰਤਰ, ਤਪੱਸਿਆ, ਫਿਰ ਵੀ ਉਹ ਹਾਰ ਗਏ। ਪਿੰਡ ਦੇ ਲੋਕਾਂ ਦੀਆਂ ਨਜ਼ਰਾਂ ਵਿੱਚ ਵੀ ਸਵਾਲ ਸਨ। ਕੁਝ ਨੇ ਕਿਹਾ, ਪੰਡਿਤ ਜੀ ਨੇ ਝੂਠਾ ਭਰੋਸਾ ਦਿੱਤਾ। ਰਮੇਸ਼ ਨੇ ਤਾਂ ਖੁੱਲ੍ਹ ਕੇ ਇਲਜ਼ਾਮ ਲਗਾਇਆ, ਮੈਂ ਕਿਹਾ ਸੀ ਕਿ ਹਸਪਤਾਲ ਲੈ ਜਾਓ, ਪਰ ਤੁਸੀਂ ਸਮਾਂ ਖਰਾਬ ਕੀਤਾ। ਪੰਡਿਤ ਜੀ ਚੁੱਪਚਾਪ ਆਪਣੇ ਘਰ ਚਲੇ ਗਏ। ਉਸ ਰਾਤ ਜਦੋਂ ਉਹ ਇਕੱਲੇ ਬੈਠੇ ਸਨ, ਉਹਨਾਂ ਦੇ ਸਾਹਮਣੇ ਇੱਕ ਭਿਆਨਕ ਆਕ੍ਰਿਤੀ ਪ੍ਰਗਟ ਹੋਈ। ਇਹ ਸੀ ਯਮਦੂਤ, ਯਮਰਾਜ ਦਾ ਸੰਦੇਸ਼ਵਾਹਕ। ਉਸ ਦੀ ਆਵਾਜ਼ ਗੰਭੀਰ ਸੀ, ਪੰਡਿਤ ਰਾਮਲਾਲ, ਤੁਸੀਂ ਕੁਦਰਤ ਦੇ ਨਿਯਮਾਂ ਨਾਲ ਖਿਲਵਾੜ ਕੀਤਾ। ਪੰਡਿਤ ਜੀ ਨੇ ਹਿੰਮਤ ਕਰਕੇ ਪੁੱਛਿਆ, ਮੈਂ ਤਾਂ ਸਭ ਕੁਝ ਕੀਤਾ ਸੀ, ਫਿਰ ਮੋਹਨ ਕਿਉਂ ਚਲਾ ਗਿਆ? ਯਮਦੂਤ ਨੇ ਕਿਹਾ, ਕਿਉਂਕਿ ਭਾਗਾਂ ਵਿੱਚ ਜੋ ਲਿਖਿਆ ਹੁੰਦਾ ਹੈ, ਉਹ ਕਦੇ ਨਹੀਂ ਮਿਟਦਾ। ਮੋਹਨ ਦਾ ਸਮਾਂ ਪੂਰਾ ਹੋ ਗਿਆ ਸੀ।
ਤੁਹਾਡਾ ਗਿਆਨ ਸੀਮਤ ਹੈ। ਤੁਸੀਂ ਬ੍ਰਹਿਮੰਡ ਦੀ ਇੱਛਾ ਨੂੰ ਨਹੀਂ ਬਦਲ ਸਕਦੇ। ਪੰਡਿਤ ਜੀ ਨੇ ਗੁੱਸੇ ਵਿੱਚ ਕਿਹਾ, ਪਰ ਮੇਰੇ ਕੋਲ ਸ਼ਾਸਤਰਾਂ ਦਾ ਇਲਮ ਹੈ। ਮੈਂ ਮੌਤ ਨੂੰ ਹਰਾਉਣਾ ਚਾਹੁੰਦਾ ਸੀ। ਯਮਦੂਤ ਨੇ ਸ਼ਾਂਤੀ ਨਾਲ ਜਵਾਬ ਦਿੱਤਾ, ਤੁਹਾਡਾ ਇਲਮ ਮਨੁੱਖੀ ਸੀਮਾਵਾਂ ਤੱਕ ਹੈ। ਭਾਗਾਂ ਉੱਚ ਸ਼ਕਤੀਆਂ ਦੁਆਰਾ ਲਿਖੇ ਜਾਂਦੇ ਹਨ। ਤੁਹਾਡਾ ਕੰਮ ਲੋਕਾਂ ਨੂੰ ਸਮਝਾਉਣਾ ਹੈ, ਨਾ ਕਿ ਰੱਬ ਬਣਨਾ। ਇਹ ਸੁਣ ਕੇ ਪੰਡਿਤ ਜੀ ਦਾ ਸਿਰ ਝੁਕ ਗਿਆ। ਯਮਦੂਤ ਦੇ ਜਾਣ ਤੋਂ ਬਾਅਦ ਪੰਡਿਤ ਰਾਮ ਲਾਲ ਦਾ ਜੀਵਨ ਬਦਲ ਗਿਆ। ਉਹਨਾਂ ਨੇ ਆਪਣੀ ਗਲਤੀ ਮੰਨ ਲਈ। ਉਹ ਸਮਝ ਗਏ ਕਿ ਉਹਨਾਂ ਦਾ ਅਹੰਕਾਰ ਸੀ ਜਿਸ ਨੇ ਉਹਨਾਂ ਨੂੰ ਭਾਗਾਂ ਨੂੰ ਬਦਲਣ ਦੀ ਸੋਚ ਦਿੱਤੀ। ਅਗਲੇ ਦਿਨ ਉਹ ਕਮਲਾ ਕੋਲ ਗਏ ਤੇ ਮੁਆਫੀ ਮੰਗੀ, ਮੈਂ ਤੈਨੂੰ ਝੂਠੀ ਆਸ ਦਿੱਤੀ। ਮੈਂ ਆਪਣੀ ਸੀਮਾ ਤੋਂ ਬਾਹਰ ਜਾਣ ਦੀ ਕੋਸ਼ਿਸ਼ ਕੀਤੀ। ਕਮਲਾ ਨੇ ਰੋਂਦੇ ਹੋਏ ਕਿਹਾ, ਪੰਡਿਤ ਜੀ, ਮੈਂ ਤੁਹਾਨੂੰ ਦੋਸ਼ ਨਹੀਂ ਦਿੰਦੀ। ਸ਼ਾਇਦ ਇਹ ਮੇਰੇ ਭਾਗਾਂ ਵਿੱਚ ਹੀ ਸੀ। ਪੰਡਿਤ ਜੀ ਨੇ ਪਿੰਡ ਦੇ ਲੋਕਾਂ ਨੂੰ ਇਕੱਠੇ ਕੀਤਾ ਤੇ ਕਿਹਾ, ਮੈਂ ਅੱਜ ਤੋਂ ਕਦੇ ਭਾਗਾਂ ਨੂੰ ਬਦਲਣ ਦਾ ਦਾਅਵਾ ਨਹੀਂ ਕਰਾਂਗਾ। ਸਾਨੂੰ ਜੀਵਨ ਨੂੰ ਸਵੀਕਾਰ ਕਰਨਾ ਸਿੱਖਣਾ ਚਾਹੀਦਾ ਹੈ। ਉਹਨਾਂ ਨੇ ਰਮੇਸ਼ ਨੂੰ ਵੀ ਬੁਲਾਇਆ ਤੇ ਕਿਹਾ, ਤੂੰ ਸਹੀ ਸੀ, ਵਿਗਿਆਨ ਦੀ ਵੀ ਲੋੜ ਹੈ, ਪਰ ਅਧਿਆਤਮ ਵੀ ਜ਼ਰੂਰੀ ਹੈ। ਰਮੇਸ਼ ਨੇ ਸਿਰ ਝੁਕਾਇਆ ਤੇ ਕਿਹਾ, ਮੈਨੂੰ ਵੀ ਸਮਝ ਆ ਗਿਆ ਕਿ ਸਾਡੀਆਂ ਪਰੰਪਰਾਵਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਦੋਵਾਂ ਨੇ ਮਿਲ ਕੇ ਫੈਸਲਾ ਕੀਤਾ ਕਿ ਪਿੰਡ ਵਿੱਚ ਇੱਕ ਸਿਹਤ ਕੇਂਦਰ ਖੋਲ੍ਹਿਆ ਜਾਵੇ ਤਾਂ ਜੋ ਲੋਕਾਂ ਨੂੰ ਡਾਕਟਰੀ ਸਹਾਇਤਾ ਮਿਲ ਸਕੇ। ਪੰਡਿਤ ਜੀ ਨੇ ਬੱਚਿਆਂ ਲਈ ਇੱਕ ਪਾਠਸ਼ਾਲਾ ਵੀ ਸ਼ੁਰੂ ਕੀਤੀ, ਜਿੱਥੇ ਉਹ ਸ਼ਾਸਤਰਾਂ ਦੀਆਂ ਕਹਾਣੀਆਂ ਸੁਣਾਉਂਦੇ ਤੇ ਜੀਵਨ ਦੇ ਸਬਕ ਸਿਖਾਉਂਦੇ। ਉਹ ਅਕਸਰ ਕਹਿੰਦੇ, ਸਾਨੂੰ ਆਪਣੇ ਕਰਮ ਕਰਨੇ ਚਾਹੀਦੇ ਹਨ, ਪਰ ਫਲ ਉੱਚ ਸ਼ਕਤੀਆਂ ਦੇ ਹੱਥ ਵਿੱਚ ਛੱਡ ਦੇਣਾ ਚਾਹੀਦਾ ਹੈ। ਇਸ ਕਹਾਣੀ ਦਾ ਸਬਕ ਇਹ ਹੈ ਕਿ ਸਾਨੂੰ ਆਪਣੇ ਭਾਗਾਂ ਨੂੰ ਸਵੀਕਾਰ ਕਰਨਾ ਚਾਹੀਦਾ ਹੈ, ਨਾ ਕਿ ਉਸ ਨਾਲ ਲੜਨਾ। ਨਾਲ ਹੀ ਵਿਗਿਆਨ ਅਤੇ ਅਧਿਆਤਮ ਦਾ ਸੁਮੇਲ ਜੀਵਨ ਨੂੰ ਸੁਖਮਈ ਬਣਾ ਸਕਦਾ ਹੈ। ਸਾਨੂੰ ਆਪਣੇ ਯਤਨ ਕਰਨੇ ਚਾਹੀਦੇ ਹਨ, ਪਰ ਇਹ ਵੀ ਮੰਨਣਾ ਚਾਹੀਦਾ ਹੈ ਕਿ ਕੁਝ ਚੀਜ਼ਾਂ ਸਾਡੇ ਵੱਸ ਤੋਂ ਬਾਹਰ ਹੁੰਦੀਆਂ ਹਨ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।